ਪਾਕਿਸਤਾਨੀ ਪ੍ਰਾਈਮ ਮਿਨਿਸਟਰ ਸ਼ਹਿਬਾਜ਼ ਸ਼ਰੀਫ ਦੀ ਅਗਵਾਈ ਦੇ ਵਿੱਚ ਮੁਲਕੀ ਸਲਾਮਤੀ, ਯਾਨੀ ਜਿਹਨੂੰ ਕੌਮੀ ਸਲਾਮਤੀ ਕਮੇਟੀ ਕਹਿੰਦੇ ਨੇ, ਉਹਦਾ ਇੱਕ ਵੱਡਾ ਇਕੱਠ ਹੋਇਆ ਹੈ। ਪਾਕਿਸਤਾਨ ਦੇ ਵਿੱਚ ਸਰਕਾਰੀ ਪੱਧਰ ਤੇ ਹੋਣ ਵਾਲੇ ਇਸ ਇਕੱਠ ਨੂੰ ਸਭ ਤੋਂ ਵੱਡੇ ਇਕੱਠ ਦੇ ਤੌਰ ਤੇ ਜਾਣਿਆ ਜਾਂਦਾ ਹੈ। ਇਸ ਇਕੱਠ 'ਚ ਪਾਕਿਸਤਾਨੀ ਫੌਜ ਮੁਖੀ ਆਸਿਮ ਮੁਨੀਰ ਹੋਣਾਂ ਸਮੇਤ ਬਾਕੀ ਜਿਹੜੇ ਆਲਾ ਫੌਜੀ ਜ਼ਿੰਮੇਦਾਰ ਨੇ, ਉਹਨਾਂ ਨੇ ਵੀ ਸਾਂਝ ਪਾਈ। ਇਸ ਮੌਕੇ ਤੇ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਵੱਲੋਂ ਆਰਮੀ ਚੀਫ ਜਾਂ ਫੌਜ ਮੁਖੀ ਨੇ ਜਿਹੜੇ, ਉਹਨਾਂ ਦੀ ਡੋਨਲਡ ਟਰੰਪ ਹੋਣਾਂ ਦੇ ਨਾਲ ਹੋਣ ਵਾਲੀ ਮੁਲਾਕਾਤ ਹੈ ਜਿਹੜੀ, ਉਹਦੇ ਬਾਬਤ ਵੀ ਸਵਾਲ ਕੀਤੇ ਗਏ। ਅਮਰੀਕਾ ਵੱਲੋਂ ਈਰਾਨ ਦੇ ਉੱਤੇ ਹੋਣ ਵਾਲੇ ਹਮਲਿਆਂ ਤੋਂ ਬਾਅਦ ਪਾਕਿਸਤਾਨ ਨੇ ਖੁੱਲ੍ਹੇ ਡੁੱਲੇ ਲਫ਼ਜ਼ਾਂ ਦੇ ਵਿੱਚ ਇਹਨਾਂ ਹਮਲਿਆਂ ਦੀ ਨਿੰਦਿਆ ਕੀਤੀ ਔਰ ਇਸਰਾਈਲ ਵੱਲੋਂ ਵੀ ਉਸ ਤੋਂ ਬਾਅਦ ਈਰਾਨ ਦੇ ਐਟੋਮਿਕ ਟਿਕਾਣਿਆਂ ਦੇ ਉੱਤੇ ਹਮਲੇ ਨੇ ਜਿਹੜੇ, ਉਹਨਾਂ ਦੀ ਨਿੰਦਿਆ ਕੀਤੀ ਹੈ। ਪਾਕਿਸਤਾਨ ਵੱਲੋਂ ਫਿਰ ਆਖਿਆ ਗਿਆ ਹੈ ਕਿ ਯੂਨਾਈਟਿਡ ਨੇਸ਼ਨ ਦੇ ਚਾਰਟਰ ਮੁਜਬ ਈਰਾਨ ਹੁਣ ਇਹਨਾਂ ਹਮਲਿਆਂ ਦਾ ਜਿਹੜਾ ਜਵਾਬ ਦਿੰਦਾ ਹੈ, ਇਹ ਉਹਦਾ ਹੱਕ ਹੈ ਔਰ ਈਰਾਨ ਨੂੰ ਇਹ ਹੱਕ ਵਰਤਣ ਦਾ ਬਿਲਕੁਲ ਪੂਰਾ ਇਖਤਿਆਰ ਹੈ। ਪਾਕਿਸਤਾਨ ਨੇ ਈਰਾਨ ਦੇ ਜਵਾਬੀ ਹਮਲਿਆਂ ਦੀ ਹਮਾਇਤ ਕਰ ਦਿੱਤੀ ਹੈ ਕਿ ਅਸੀਂ ਈਰਾਨ ਦਾ ਜਵਾਬੀ ਹੱਕ ਹੈ ਜਿਹੜਾ, ਉਹਦੀ ਹਮਾਇਤ ਕਰਨੇ ਆ। ਯਾਦ ਰਵੇ ਕਿ ਪਾਕਿਸਤਾਨ ਵੱਲੋਂ ਇਹ ਵੱਡੀ ਪੱਧਰ ਤੇ ਹੋਣ ਵਾਲਾ ਐਲਾਨ ਐਨ ਉਸ ਮੌਕੇ ਹੋਇਆ ਆ ਜਦੋਂ ਹੁਣ ਤੋਂ ਕੁਝ ਘੰਟੇ ਬਾਅਦ ਹੀ ਈਰਾਨ ਵੱਲੋਂ ਇਰਾਕ ਦੇ ਉੱਤੇ, ਦੋਹਾ ਕਤਰ ਦੇ ਉੱਤੇ ਔਰ ਇਤਲਾਹਾਂ ਲੱਭ ਰਹੀਆਂ ਨੇ ਕਿ ਬਹਿਰੀਨ ਦੇ ਉੱਤੇ ਵੀ ਅਟੈਕ ਕੀਤੇ ਗਏ ਨੇ।